ਹਾਂਜੀ, ਗਾਊਨ ਡੋਲਾ ਸਿਲਕ ਦਾ ਰਹੇਗਾ ਤੇ ਇਨਰ ਇਸ ਦੇ ਨਾਲ ਮਾਈਕਰੋ ਕਾਟਨ ਦਾ ਅਟੈਚ ਆ। ਬਵੰਜਾ ਤਰਵੰਜਾ ਇਸ ਦੀ ਲੈਂਥ ਰਹੇਗੀ, ਫੁੱਲ ਸਟਿਚ ਰਹੇਗਾ। ਪੈਂਟ ਪਿਓਰ ਕਾਟਨ ਵਿੱਚ ਰਹੇਗਾ, ਲੈਂਥ ਉਨਤਾਲੀ ਚਾਲੀ ਰਹੇਗਾ, ਫੁੱਲ ਸਟਿਚ ਰਹੇਗਾ ਤੇ ਫੈਬਰਿਕ ਜੋ ਦੁਪੱਟੇ ਦਾ ਪਿਓਰ ਸੌਫਟ ਨੈਟ ਵਾਲਾ ਰਹੇਗਾ। ਦੋ ਦਸ ਮੀਟਰ ਇਸ ਕੱਟ ਰਹੇਗੀ ਦੁਪੱਟੇ ਦੀ। ਸਾਈਜ਼ ਮੈਂਸ਼ਨ ਹੈ ਤੇ ਤੁਸੀਂ ਸਤਾਰਾਂ ਸੌ ਪੰਜਾਹ ਵਿੱਚ ਇਹ ਪਾਰਟੀ ਵੇਅਰ ਪਾਸ ਬਾਈ ਬਾਈ ਕਰ ਸਕਦੇ ਹੋ। ਮੈਚਿੰਗ ਸੂਟ ਰਹਿਣਗੇ ਵਿਦਆਊਟ ਦੁਪੱਟਾ। ਪਿਓਰ ਕੈਮਰਿਕ ਕਾਟਨ ਸ਼ਰਟ ਹੈ ਇੱਕ ਅੱਸੀ ਵੱਡੇ ਪੰਨੇ ਚ, ਬਾਟਮ ਦੋ ਮੀਟਰ ਪਾਕਿਸਤਾਨੀ ਡਿਜ਼ਾਈਨਰ ਤੇ ਤੁਸੀਂ ਛੇ ਸੌ ਪੰਜਾਹ ਵਿੱਚ ਇਹ ਬਾਈ ਕਰ ਸਕਦੇ ਹੋ। ਇਹ ਦੁਪੱਟਾ ਸੂਟ ਰਹੇਗਾ, ਪਿਓਰ ਵਿਸਕੋਸ ਸੌਫਟ ਕਾਟਨ ਰਹੇਗੀ, ਥ੍ਰੈਡ ਵਰਕ ਮਿਲੇਗਾ ਫੁੱਲ ਫਰੰਟ ਤੇ, ਬਾਟਮ ਪਿਓਰ ਕਾਟਨ ਦੀ ਸਰਪਲਸ ਕਾਟਨ ਹੈ, ਦੁਪੱਟਾ ਪਿਓਰ ਕਾਟਨ ਵਿਸਕੋਸ ਕੋਟਾ ਡੋਰੀਏ ਦਾ ਟਾਈ ਡਾਈ ਰਹੇਗਾ ਤੇ ਤੁਸੀਂ ਛੇ ਸੌ ਦੇ ਵਿੱਚ ਇਹ ਬਾਈ ਕਰ ਸਕਦੇ ਹੋ। ਨੈਕਸਟ, ਇਹ ਢਾਈ metre cambric cotton tie dye shirt ਰਹੇਗਾ। ਢਾਈ ਮੀਟਰ ਕੈਮਰਿਕ ਕਾਟਨ ਦੀ ਬਾਟਮ ਤੇ ਵਰਕ, ਬਾਜ਼ੂ ਤੇ ਤੇ ਸ਼ਰਟ ਦੇ ਬੈਕ ਸਾਈਡ ਨੈਕ ਤੇ ਵੀ ਵਰਕ ਰਹੇਗਾ। ਸਵਾ ਦੋ ਮੀਟਰ ਮਸਲੀਨ ਦਾ ਦੁਪੱਟਾ, ਨੌਂ ਸੌ ਪੰਜਾਹ ਪ੍ਰਾਈਸ। ਕਾਟਨ ਦਾ ਸੂਟ ਰਹੇਗਾ, ਢਾਈ ਮੀਟਰ ਸ਼ਰਟ, ਬਾਟਮ ਇਸ ਦੇ ਨਾਲ ਕਾਟਨ ਦੀ, ਦੁਪੱਟਾ ਇਸ ਸੀਕੁਐਂਸ ਦਾ ਵਰਕ ਵਾਲਾ, ਨੌਂ ਸੌ ਵਿੱਚ ਬਾਈ ਕਰ ਸਕਦੇ ਹੋ। ਪਾਰਟੀ ਵੇਅਰ ਸੂਟ ਨੇ ਸੌਫਟ ਜਾਰਜਟ ਬਾਂਦਨੀ ਪ੍ਰਿੰਟ ਦੇ ਵਿੱਚ, ਨੈਕ ਬਹੁਤ ਸੋਹਣਾ ਰੈਡੀ ਹੋਇਆ। ਸਾਈਜ਼ ਜੋ ਇਸ ਦੀ ਲੈਂਥ ਆ ਛਿਆਲੀ ਰਹੇਗੀ। ਬਾਟਮ ਇਸ ਦੇ ਨਾਲ ਸੰਤੂਨ ਦੀ ਢਾਈ ਮੀਟਰ, ਦੁਪੱਟਾ ਚਫੋਨ ਸ਼ਿਫੋਨ ਦਾ ਲਹਿਰੀਆ ਪ੍ਰਿੰਟ ਫੁੱਲ ਸਾਈਜ਼ ਵਿੱਚ ਮਿਲੇਗਾ ਤੇ ਤੁਸੀਂ ਇਹ ਬਾਰਾਂ ਸੌ ਦੇ ਵਿੱਚ ਬਾਈ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਪਾਰਟੀ ਵੇਅਰ ਸੂਟ ਨੇ। ਆਪਣੇ ਕੋ WhatsApp number ਦਿੱਤਾ ਹੈ, ਸਕਰੀਨ ਤੇ ਜੋ ਨੰਬਰ ਆ ਰਿਹਾ, ਤੁਸੀਂ ਉਸ ਤੇ ਸਕਰੀਨਸ਼ਾਟ ਸੈਂਡ ਕਰਕੇ ਆਪਣਾ ਇਹਨਾਂ 'ਚ ਕੋਈ ਵੀ ਸੂਟ ਬੁੱਕ ਕਰਵਾ ਸਕਦੇ ਹੋ। ਪਿਓਰ ਕਰੇਪ ਦਾ ਰਹੇਗਾ ਜੀ, ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ, ਵਿਦਆਊਟ ਦੁਪੱਟਾ ਤੇ ਤੁਸੀਂ ਇਹ ਇਹ ਬਾਈ ਕਰ ਸਕਦੇ ਹੋ। ਤੇ ਇਹ ਵੀ ਬਹੁਤ ਜ਼ਿਆਦਾ ਸੋਹਣੇ ਸੂਟ ਰੈਡੀ ਹੁੰਦੇ ਨੇ ਤੇ ਬਹੁਤ ਜ਼ਿਆਦਾ ਇਹਨਾਂ ਸੂਟਾਂ ਦੀ ਡਿਮਾਂਡ ਹੈ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਆ। ਇਹ ਵੀ ਬਹੁਤ ਜ਼ਿਆਦਾ ਸੋਹਣੇ ਸੂਟ ਆਏ ਹੋਏ ਨੇ ਟਾਈ ਡਾਈ ਦੇ ਵਿੱਚ, ਪਿਓਰ ਕਰੇਪ ਦਾ ਫੈਬਰਿਕ ਰਹੇਗਾ। ਪੰਜ ਮੀਟਰ ਤੁਹਾਨੂੰ ਸੂਟ ਦੀ ਕੱਟ ਮਿਲੇਗੀ, ਵਿਦਆਊਟ ਦੁਪੱਟਾ ਇਹ ਸੂਟ ਰਹੇਗਾ ਤੇ ਇਸ ਦਾ ਪ੍ਰਾਈਸ ਦਾ ਦੋ ਹਜ਼ਾਰ ਪੰਜਾਹ ਤੇ ਇਹ ਨਾਰਮਲ ਪਣੇ ਦੇ ਵਿੱਚ ਰਹੇਗਾ। ਵਿਦਆਊਟ ਦੁਪੱਟਾ ਤੁਸੀਂ ਇਹਨਾਂ ਸੂਟਾਂ ਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਬਹੁਤ ਹੀ ਸੋਹਣਾ ਫੈਬਰਿਕ ਤੇ ਬਹੁਤ ਸੋਹਣਾ ਪ੍ਰਿੰਟ। ਦੁਪੱਟਾ ਸੂਟ ਰਹੇਗਾ ਜੀ, ਢਾਈ ਮੀਟਰ ਸ਼ਰਟ ਆਰੀ ਵਰਕ ਵਾਲੀ ਤੇ ਕੈਮਰਿਕ ਕਾਟਨ ਦੀ ਢਾਈ ਮੀਟਰ ਬਾਟਮ, ਦੁਪੱਟਾ ਪ੍ਰਿੰਟਡ ਰਹੇਗਾ ਤੇ ਤੁਸੀਂ ਅੱਠ ਸੌ ਦੇ ਵਿੱਚ ਇਹ ਵੀ ਸੂਟ ਬਾਈ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਇਹ ਸੂਟ ਸਟਿਚ ਹੋਣਗੇ।
ਨੈਕਸਟ ਇਹ ਪਿਓਰ ਦੇ ਵਿੱਚ ਰਹੇਗਾ ਜੀ, ਬ੍ਰਾਂਡਡ ਫੈਬਰਿਕ ਆ, ਵਿਸਕੋਸ ਮਸਲੀਨ ਸੌਫਟ ਵਾਲੀ ਤੇ ਫਰੰਟ ਤੇ ਵਰਕ ਰਹੇਗਾ। ਬਾਟਮ ਇਸ ਦੇ ਨਾਲ ਸੌਫਟ ਵਿਸਕੋਸ ਮਸਲੀਨ ਦੀ ਰਹੇਗੀ। ਦੁਪੱਟਾ ਵੀ ਵਿਸਕੋਸ ਸੌਫਟ ਮਸਲੀਨ ਦਾ ਡਿਜੀਟਲ ਪ੍ਰਿੰਟ ਵਾਲਾ ਰਹੇਗਾ ਤੇ ਤੁਸੀਂ ਇਹ ਵੀ ਅਠਾਰਾਂ ਸੌ ਪੰਜਾਹ ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਨੈਕਸਟ ਹੈ ਜੀ ਪਿਓਰ ਜਾਰਜਟ, ਨੈਕ ਤੇ work, so pretty and beautiful suit ਆ ਤੇ ਇਸ ਦੀ ਲੈਂਥ ਅਠਤਾਲੀ ਆ, ਬਾਟਮ ਸੰਤੂਨ ਦੀ ਤਿੰਨ ਮੀਟਰ, ਦੁਪੱਟਾ ਇਸ ਦੇ ਨਾਲ ਜਾਰਜਟ ਦਾ ਕੱਟ ਵਰਕ, ਗੋਟਾ ਪੱਤੀ ਦਾ ਵਰਕ ਹੈ ਤੇ ਇਹ ਤੁਸੀਂ ਤੇਰਾਂ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਪਾਰਟੀ ਵੇਅਰ ਇਹ ਸੂਟ ਆ ਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਆਏ ਹੋਏ ਨੇ, ਤੁਸੀਂ ਇਹਨਾਂ 'ਚ ਆਰਡਰ ਕਰ ਸਕਦੇ ਹੋ। ਪਿਓਰ ਜਾਰਜਟ ਦਾ ਇਹ ਵੀ ਨੈਕ ਵਰਕ ਵਾਲਾ ਸੂਟ ਰਹੇਗਾ। ਫੁੱਲ ਸਾਈਜ਼, ਲੈਂਥ ਇਸ ਦੀ ਸੰਤਾਲੀ ਆ, ਬਾਟਮ ਸੰਤੂਨ ਦੀ ਤਿੰਨ ਮੀਟਰ, ਦੁਪੱਟਾ ਫੁੱਲ ਸਾਈਜ਼ ਜਾਰਜਟ ਦਾ ਬਾਰਡਰ ਵਰਕ ਹੋਇਆ ਤੇ ਬਾਰਾਂ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਵੀਡੀਓ ਨੂੰ ਤੁਸੀਂ ਐਂਡ ਤੱਕ ਵਾਚ ਕੀਤਾ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।